ਵੀਰ ਜੀ, ਇੱਕ ਬੰਦਾ ਖੜਾ ਸੀ ਐਨਕਾਂ ਵਾਲਾ, ਮੈਨੂੰ ਨਹੀਂ ਪਤਾ, ਉਹ ਚਾਰ ਚਾਰ ਪੰਜ ਪੰਜ ਫਾਈਲਾਂ ਅੱਗੇ ਲੋਕਾਂ ਦੀਆਂ ਦੇ ਰਿਹਾ, ਲੇਡੀਜ਼ ਦੀ ਬਿਲਕੁਲ ਵਾਰੀ ਨਹੀਂ ਆਉਣ ਦੇ ਰਿਹਾ ਹੈਗਾ। ਆ ਸਾਨੂੰ 4 4 5 5 ਘੰਟੇ ਹੋ ਗਏ ਲਾਈਨਾਂ 'ਚ ਲੱਗੀਆਂ ਨੂੰ। ਕਈ ਬੀਬੀਆਂ ਤੋਂ ਨਹੀਂ ਖੜ ਹੁੰਦਾ, ਦੇਖੋ ਕਿੰਨੀਆਂ ਮੁਸ਼ਕਲ ਨਾਲ ਖੜੀਆਂ ਨੇ ਉਹ। ਉਹ ਤਾਂ ਜੀ ਹੋਣਗੇ, ਹੁਣ ਵੀ 20-30 ਮੈਡਮਾਂ ਖੜੀਆਂ ਨੇ ਹਜੇ ਵੀ।
ਤੇ ਕੋਈ ਪਾਣੀ ਪੀਣ ਦਾ ਪ੍ਰਬੰਧ?
ਨਹੀਂ ਜੀ, ਕੋਈ ਪ੍ਰਬੰਧ ਨਹੀਂ ਹੈਗਾ। ਹਰ ਕੋਈ ਬੰਦਾ ਆਪਣਾ ਆਪਣਾ ਪਾਣੀ ਲੈ ਕੇ ਆ ਰਿਹਾ, ਕੋਈ ਬੈਠਣ ਦਾ ਨਹੀਂ ਆ। ਦੋ ਚਾਰ ਕੁਰਸੀਆਂ ਹੈਗੀਆਂ ਨੇ, ਬੈਠਦੇ ਨੇ।
ਇਹ ਬਿਲਕੁਲ ਜ਼ੀਰੋ ਪ੍ਰਬੰਧ ਆ ਜੀ, ਬਹੁਤ ਧੱਕਾ ਚੱਲ ਰਿਹਾ। ਇੱਕ ਇੱਕ ਬੰਦਾ 10-10 ਫਾਈਲਾਂ ਅੰਦਰੋਂ ਹੀ ਫੜਾ ਰਿਹਾ, ਬਾਹਰਲੇ ਤਾਂ ਟਾਕੀ ਵਾਲੇ ਤਾਂ ਸੁਣੇ ਨਹੀਂ ਰਹੇ ਕੋਈ। ਆਹ ਲੇਡੀ ਸਵੇਰ ਦੀਆਂ ਖੜੀਆਂ ਨੇ 9 ਵਜੇ ਦੀਆਂ, ਅਜੇ ਤੱਕ ਉਹਨਾਂ ਦੇ ਫਾਰਮ ਨਹੀਂ ਜਮ੍ਹਾਂ ਹੋਏ। ਮੰਗ ਇਹ ਆ, ਪਹਿਲੀ ਤਾਂ ਗੱਲ ਜਿਹੜਾ ਅੰਦਰ ਬੈਠੀ ਆ ਕਮੇਟੀ ਬੈਠੀ ਆ, ਉਹ ਵਿੰਡੋ ਕਾਹਦੇ ਵਾਸਤੇ ਖੋਲੀ ਉਹਨਾਂ ਨੇ? ਜਦੋਂ ਵਿੰਡੋ ਹੀ ਬੰਦ ਕਰ ਦੇਣ, ਅੰਦਰ ਹੀ ਫਾਈਲਾਂ ਫੜ ਲੈਣ ਸਿੱਧੀਆਂ। ਜਿਹੜੇ ਫਰਮਾਇਸ਼ੀ ਆ ਰਹੇ ਨੇ ਉਹ ਫਾਈਲਾਂ ਅੰਦਰੋਂ ਜਮ੍ਹਾਂ ਕਰਾ ਰਹੇ ਨੇ, ਜਿਹੜੀ ਆਮ ਜਨਤਾ ਉਹ ਬਾਹਰ ਖੱਜਲ ਹੋ ਰਹੀ ਆ।
BDPO ਦਫ਼ਤਰ ਸਮਰਾਲਾ ਵਿਖੇ ਪੰਚਾਇਤੀ ਇਲੈਕਸ਼ਨ ਦੇ ਪੇਪਰ ਭਰਨ ਆਏ ਵੱਖ-ਵੱਖ ਪਿੰਡਾਂ ਦੇ ਲੋਕ ਹੋ ਰਹੇ ਨੇ ਖੱਜਲ ਖੁਆਰ। BDPO ਵੱਲੋਂ ਕੀਤੇ ਗਏ ਪ੍ਰਬੰਧਾਂ ਦੀ ਨਿਕਲੀ ਫੂਕ। ਇੱਕ ਪਾਸੇ ਤਾਂ ਮਾਨ ਸਰਕਾਰ ਵੱਲੋਂ ਇਹ ਦਾਅਵਾ ਕੀਤੇ ਜਾ ਰਿਹਾ ਹੈ ਕਿ ਪੰਚਾਇਤੀ ਇਲੈਕਸ਼ਨਾਂ ਨੂੰ ਲੈ ਕੇ ਉਹਨਾਂ ਵੱਲੋਂ ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਪਰ ਅੱਜ ਸਮਰਾਲਾ ਦੇ BDPO ਦਫ਼ਤਰ ਵਿਖੇ ਫਾਰਮ ਭਰਨ ਆਏ ਲੋਕਾਂ ਨੂੰ ਫਾਰਮ ਫੜਾਉਣ ਲਈ ਧੱਕਾ ਮੁੱਕੀ ਹੋਣਾ ਪਿਆ। BDPO ਦਫ਼ਤਰ ਵੱਲੋਂ ਨਾ ਹੀ ਬੈਠਣ ਦਾ ਪ੍ਰਬੰਧ ਤੇ ਨਾ ਹੀ ਪਾਣੀ ਦਾ ਪ੍ਰਬੰਧ ਸੀ। ਫਾਰਮ ਭਰਨ ਆਏ ਪਿੰਡ ਔਜਲਾਦ ਦੇ ਗੁਰਿੰਦਰ ਸਿੰਘ ਨੇ ਦੱਸਿਆ ਕਿ ਉਹ ਸਵੇਰ ਤੋਂ ਹੀ ਫਾਰਮ ਭਰਨ ਲਈ ਪਹੁੰਚਿਆ ਸੀ, ਪਰ ਇੱਥੇ ਦੇ ਹਾਲਾਤ ਵੇਖ ਕੇ ਬੜਾ ਦੁਖੀ ਹੋਇਆ ਤੇ ਨਾ ਹੀ ਆਏ ਹੋਏ ਲੋਕਾਂ ਲਈ ਬੈਠਣ ਦਾ ਕੋਈ ਪ੍ਰਬੰਧ ਸੀ ਤੇ ਨਾ ਹੀ ਪਾਣੀ ਦਾ ਪ੍ਰਬੰਧ ਸੀ। ਖਿੜਕੀ ਵਿੱਚੋਂ ਫਾਰਮ ਫੜਾਉਣ ਲਈ ਵੀ ਲੋਕਾਂ ਨੂੰ ਜੱਦੋ-ਜਹਿਦ ਕਰਨਾ ਪਿਆ। ਮਹਿਲਾ ਗੁਰਮੀਤ ਕੌਰ ਪਿੰਡ ਮਾਧਪੁਰ ਤੋਂ ਫਾਰਮ ਭਰਨ ਲਈ ਪਹੁੰਚੀ ਤਾਂ ਉਸਨੇ ਇਹ ਇਲਜ਼ਾਮ ਲਗਾਇਆ ਕਿ BDPO ਦਫ਼ਤਰ ਵਿੱਚ ਜੋ ਖਿੜਕੀ ਰਾਹੀਂ ਫਾਰਮ ਫੜੇ ਜਾ ਰਹੇ ਨੇ, ਉਹ ਔਰਤਾਂ ਦੇ ਫਾਰਮ ਨਹੀਂ ਫੜ ਰਹੇ। ਖਿੜਕੀ ਉੱਪਰ ਜਿਸ ਮੁਲਾਜ਼ਮ ਦੀ ਡਿਊਟੀ ਲੱਗੀ ਹੋਈ ਹੈ, ਉਹ ਪੰਜ ਪੰਜ ਫਾਈਲਾਂ ਫੜ ਕੇ ਅੱਗੇ ਕੀਤੀਆਂ ਜਾ ਰਹੀਆਂ ਨੇ, ਪਰ ਆਈਆਂ ਹੋਈਆਂ ਔਰਤਾਂ ਦੇ ਫਾਰਮ ਨਹੀਂ ਫੜੇ ਜਾ ਰਹੇ ਅਤੇ ਨਾ ਹੀ ਉੱਥੇ ਕੋਈ ਬੈਠਣ ਦਾ ਪ੍ਰਬੰਧ ਹੋਣ ਕਾਰਨ ਧੁੱਪ ਵਿੱਚ ਹੀ ਖੜਨਾ ਪੈ ਰਿਹਾ ਹੈ। ਲਾਲਨ ਗਰਗ BDPO Samrala ਨੇ ਸਾਰੇ ਹੀ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਦੇ ਹੋਏ ਦੱਸਿਆ ਕਿ ਸਾਡੇ ਵੱਲੋਂ 350 ਕੁਰਸੀਆਂ ਲਗਾਈਆਂ ਗਈਆਂ ਨੇ, ਧੁੱਪ ਤੋਂ ਬਚਣ ਲਈ ਸ਼ੈਮਾਨਾ ਵੀ ਲਗਾਇਆ ਗਿਆ, ਪੀਣ ਲਈ ਮਿਨਰਲ ਵਾਟਰ ਦਾ ਵੀ ਇੰਤਜ਼ਾਮ ਕੀਤਾ ਗਿਆ। ਅਗਰ ਫਿਰ ਵੀ ਕਿਸੇ ਨੂੰ ਕੋਈ ਕਿਸੇ ਤਰ੍ਹਾਂ ਦੀ ਸਮੱਸਿਆ ਆਉਂਦੀ ਹੈ ਤਾਂ ਉਹ ਮੈਨੂੰ ਦਫ਼ਤਰ 'ਚ ਆ ਕੇ ਮਿਲ ਸਕਦਾ ਹੈ। ਮੈਂ ਤਾਂ ਪਿਛਲੀਆਂ ਛੁੱਟੀਆਂ ਵਿੱਚ ਵੀ ਦਫ਼ਤਰ ਵਿੱਚ ਹੀ ਬੈਠਾ ਸੀ ਤੇ ਹੁਣ ਵੀ ਦਫ਼ਤਰ ਵਿੱਚ ਹੀ ਹਾਂ।
ਹਾਂਜੀ ਵੀਰ ਜੀ।
ਕੀ ਨਾਮ ਹੈ ਤੁਹਾਡਾ?
ਗੁਰਪ੍ਰੀਤ ਕੌਰ, ਪਿੰਡ ਮਾਦਪੁਰ।
ਤੁਸੀਂ ਜਦੋਂ ਦੇ ਫਾਰਮ ਭਰਨ ਆਏ ਹੋ, ਕੀ ਮਾਮਲਾ ਹੋਇਆ?
ਹਾਂਜੀ। ਵੀਰ ਜੀ, ਇੱਕ ਬੰਦਾ ਖੜਾ ਸੀ ਐਨਕਾਂ ਵਾਲਾ, ਮੈਨੂੰ ਨਹੀਂ ਪਤਾ, ਉਹ ਚਾਰ ਚਾਰ ਪੰਜ ਪੰਜ ਫਾਈਲਾਂ ਅੱਗੇ ਲੋਕਾਂ ਦੀਆਂ ਦੇ ਰਿਹਾ, ਲੇਡੀਜ਼ ਦੀ ਬਿਲਕੁਲ ਵਾਰੀ ਨਹੀਂ ਆਉਣ ਦੇ ਰਿਹਾ ਹੈਗਾ। ਆ ਸਾਨੂੰ 4 4 5 5 ਘੰਟੇ ਹੋ ਗਏ ਲਾਈਨਾਂ 'ਚ ਲੱਗੀਆਂ ਨੂੰ। ਕਈ ਬੀਬੀਆਂ ਤੋਂ ਨਹੀਂ ਖੜ ਹੁੰਦਾ, ਦੇਖੋ ਕਿੰਨੀਆਂ ਮੁਸ਼ਕਲ ਨਾਲ ਖੜੀਆਂ ਨੇ ਉਹ।
ਤੇ ਊਂ ਵੀ ਪ੍ਰਬੰਧ ਕਿਵੇਂ ਨੇ ਬੀਡੀਪੀਓ ਦਫ਼ਤਰ ਕੋਈ?
ਉਹ ਕੁਛ ਵੀ ਨਹੀਂ ਕਹਿ ਰਹੇ, ਉਹ ਕੁਛ ਵੀ ਨਹੀਂ ਕਹਿ ਰਹੇ ਉਹ।
ਕੁਛ ਵੀ ਕੰਮ
ਅੱਗੇ ਅੱਗੇ ਜਾਣ ਹੀ ਨਹੀਂ ਦੇ ਰਹੇ ਹੈਗੇ।
ਔਰਤਾਂ ਵਾਸਤੇ ਪ੍ਰਬੰਧ ਹੋਣੇ ਚਾਹੀਦੇ ਆ ਬੀਡੀਪੀਓ ਦਫ਼ਤਰ।
ਹਾਂਜੀ ਹਾਂਜੀ, ਹੋਣੇ ਚਾਹੀਦੇ ਨੇ, ਬਿਲਕੁਲ ਨਹੀਂ ਕੋਈ ਪ੍ਰਬੰਧ ਹੈਗਾ। ਬੰਦੇ ਐਂ ਟਾਕੀਆਂ ਨੂੰ ਐਂ ਕਰਕੇ ਖੜਦੇ ਨੇ। ਕਿੱਥੇ ਲਿਖਿਆ ਹੋਇਆ ਇਹ?
ਤੇ ਕੋਈ ਦਾ ਅਫਸਰ, ਕੋਈ ਉੱਚ ਅਧਿਕਾਰੀ ਕੋਈ?
ਨਹੀਂ ਜੀ ਨਹੀਂ, ਕੋਈ ਬਿਲਕੁਲ ਨਹੀਂ ਆਇਆ ਸਾਡੇ ਕੋਲ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੈ?
ਕੀ ਮੰਗ ਕਰਦੇ ਪਏ?
ਮੈਂ ਇਹ ਮੰਗ ਕਰਦੀ ਹਾਂ ਵੀ ਲੇਡੀਜ਼ ਨੂੰ ਪਹਿਲ ਦੇ ਆਧਾਰ ਤੇ ਅੱਗੇ ਜਾਣ ਦੇਣਾ ਚਾਹੀਦਾ।
ਕਿੰਨੀਆਂ ਔਰਤਾਂ ਇੱਥੇ ਆਈਆਂ?
ਉਹ ਤਾਂ ਜੀ ਹੋਣਗੇ ਹੁਣ ਵੀ 20-30 ਮੈਡਮਾਂ ਖੜੀਆਂ ਨੇ ਹਜੇ ਵੀ।
ਤੇ ਕੋਈ ਪਾਣੀ ਪੀਣ ਦਾ ਪ੍ਰਬੰਧ?
ਨਹੀਂ ਜੀ, ਕੋਈ ਪ੍ਰਬੰਧ ਨਹੀਂ ਹੈਗਾ। ਹਰ ਕੋਈ ਬੰਦਾ ਆਪਣਾ ਆਪਣਾ ਪਾਣੀ ਲੈ ਕੇ ਆ ਰਿਹਾ।
ਨਾ ਕੋਈ ਬੈਠਣ ਦਾ?
ਨਾ ਕੋਈ ਬੈਠਣ ਦਾ ਨਹੀਂ ਆ, ਦੋ ਚਾਰ ਕੁਰਸੀਆਂ ਹੈਗੀਆਂ ਨੇ, ਬੈਠਦੇ ਨੇ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗੁਰਿੰਦਰ ਸਿੰਘ, ਪਿੰਡ ਜਲੌਦ।
ਨਹੀਂ, ਤੁਸੀਂ ਅੱਜ ਜਿਹੜੇ ਫਾਰਮ ਭਰਨ ਆਏ ਹੋਏ ਬੀਡੀਪੀਓ ਦਫ਼ਤਰ, ਕਿਵੇਂ ਦੇ ਪ੍ਰਬੰਧ ਨੇ?
ਹਾਂਜੀ। ਇਹ ਬਿਲਕੁਲ ਜ਼ੀਰੋ ਪ੍ਰਬੰਧ ਆ ਜੀ, ਬਹੁਤ ਧੱਕਾ ਚੱਲ ਰਿਹਾ। ਇੱਕ ਇੱਕ ਬੰਦਾ 10-10 ਫਾਈਲਾਂ ਅੰਦਰੋਂ ਹੀ ਫੜਾ ਰਿਹਾ, ਬਾਹਰਲੇ ਤਾਂ ਟਾਕੀ ਵਾਲੇ ਤਾਂ ਸੁਣੇ ਨਹੀਂ ਰਹੇ ਕੋਈ। ਆਹ ਲੇਡੀ ਸਵੇਰ ਦੀਆਂ ਖੜੀਆਂ ਨੇ 9 ਵਜੇ ਦੀਆਂ, ਅਜੇ ਤੱਕ ਉਹਨਾਂ ਦੇ ਫਾਰਮ ਨਹੀਂ ਜਮ੍ਹਾਂ ਹੋਏ।
ਇਹਦਾ ਦੇਖਣ ਨੂੰ ਮਿਲਿਆ ਕਿ ਬੈਠਣ ਦਾ ਵੀ ਪ੍ਰਬੰਧ?
ਕੋਈ ਬੈਠਣ ਦਾ ਪ੍ਰਬੰਧ ਨਹੀਂ, ਕੋਈ ਪਾਣੀ ਦਾ ਪ੍ਰਬੰਧ ਨਹੀਂ ਜੀ। ਤੁਹਾਡੇ ਸਾਹਮਣੇ ਦੇਖੋ, ਦੁਨੀਆ ਤਰਾਹ ਤਰਾਹ ਕਰਦੀ ਫਿਰ ਰਹੀ ਆ।
ਵੀਰੇ, ਉਹ ਬੰਦਾ ਫੇਰ ਅੱਗੇ ਜਾ ਰਿਹਾ।
ਜਿਵੇਂ ਤਿੱਖੀ ਧੁੱਪ ਹੈ, ਕੋਈ ਪੱਖਾ ਕੋਈ?
ਹਾਂਜੀ, ਕੋਈ ਕੁਛ ਨਹੀਂ ਜੀ, ਬੈਠਣ ਦਾ ਵੀ ਪ੍ਰਬੰਧ ਹੈ ਨਹੀਂ। ਤੁਸੀਂ ਪੱਖੇ ਨੂੰ ਕਹਿ ਰਹੇ ਹੋ, ਬੈਠਣ ਦਾ ਵੀ ਪ੍ਰਬੰਧ ਪੂਰਾ ਹੈ ਨਹੀਂ, ਪਾਣੀ ਦਾ ਪ੍ਰਬੰਧ ਕੋਈ ਹੈ ਨਹੀਂ ਜੀ ਇੱਥੇ।
ਤੁਸੀਂ ਕੀ ਮੰਗ ਕਰਦੇ ਹੋ? ਇੱਕ ਵਾਰ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ।
ਕੋਈ ਪ੍ਰਬੰਧ ਨਹੀਂ ਜੀ ਇੱਥੇ, ਕੋਈ ਕੁਛ ਨਹੀਂ। ਫੋਕੇ ਵਾਅਦੇ ਨੇ, ਜਿੰਨੇ ਮਰਜ਼ੀ ਕਰੀ ਜਾਓ, ਉਹਦਾ ਕੋਈ ਫਾਇਦਾ ਤਾਂ ਹੈ ਨਹੀਂ ਜੀ।
ਹੁਣ ਮੰਗ ਕੀ ਕਰੋ?
ਮੰਗ ਇਹ ਆ, ਪਹਿਲੀ ਤਾਂ ਗੱਲ ਜਿਹੜਾ ਅੰਦਰ ਬੈਠੀ ਹੈ ਕਮੇਟੀ ਬੈਠੀ ਹੈ, ਉਹ ਵਿੰਡੋ ਕਾਹਦੇ ਵਾਸਤੇ ਖੋਲੀ ਉਹਨਾਂ ਨੇ? ਜਦੋਂ ਵਿੰਡੋ ਹੀ ਬੰਦ ਕਰ ਦੇਣ, ਅੰਦਰ ਹੀ ਫਾਈਲਾਂ ਫੜ ਲੈਣ ਸਿੱਧੀਆਂ। ਜਿਹੜੇ ਫਰਮਾਇਸ਼ੀ ਆ ਰਹੇ ਨੇ ਉਹ ਫਾਈਲਾਂ ਅੰਦਰੋਂ ਜਮ੍ਹਾਂ ਕਰਾ ਰਹੇ ਨੇ, ਜਿਹੜੀ ਆਮ ਜਨਤਾ ਉਹ ਬਾਹਰ ਖੱਜਲ ਹੋ ਰਹੀ ਆ।
ਇੱਕ ਤਾਂ ਫਾਰਮ ਭਰਨ ਦੇ ਜੋ ਵੀ ਬਹੁਤ ਘੱਟ ਦਿੱਤੇ ਹੋਏ ਨੇ, ਉੱਪਰੋਂ ਪ੍ਰਬੰਧ ਨਹੀਂ।
ਹਾਂਜੀ, ਪ੍ਰਬੰਧ ਕੋਈ ਨਹੀਂ ਜੀ।